Jan Hetaishi, T R P नहीं खरीदते, भरोसा जीतते हैं हम।
ਇਹ ਭਗਵਾਨ ਖਾਟੂ ਸ਼ਾਮ ਜੀ ਦੇ ਦਰਬਾਰ ਤੇ ਚੱਲੀ ਆ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਔਰ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਇੱਕ ਪੰਜਾਬ ਦੇ ਲੋਕਾਂ ਨਾਲ ਵਾਅਦਾ ਕਿ ਹਰ ਤਰ੍ਹਾਂ ਦੀ ਜਿਹੜੀ ਖੁਸ਼ਹਾਲੀ ਆ ਪੰਜਾਬ ਦੇ ਤਿੰਨ ਕਰੋੜ ਲੋਕਾਂ ਦੇ ਚਿਹਰੇ ਤੇ ਦੇਖਣਾ ਚਾਹੁੰਦੇ ਆ, ਕਿਉਂਕਿ ਜਿਹੜੇ ਲੋਕ ਨੇ ਕਈ ਬੰਦੇ ਜਾ ਸਕਦੇ ਆ, ਹੁਣ ਕਈ ਨਹੀਂ ਜਾ ਸਕਦੇ। ਸਾਰੇ ਆਪਸ ਦੇ ਵਿੱਚ ਮਿਲ ਕੇ ਅੱਜ ਖਾਟੂ ਸ਼ਾਮ ਦੇ ਦਰਸ਼ਨ ਕਰਨ ਚੱਲੇ ਆ। ਵਾਰਡ ਨੰਬਰ ਅੱਸੀ ਦੇ ਵਿੱਚ ਅੱਜ ਇਹ ਮਿੱਠੂ ਜੀ ਦੀ ਅਗਵਾਈ ਦੇ ਵਿੱਚ ਇਹ ਚੱਲੀ ਆ ਬੱਸ। ਸਾਰੀਆਂ ਮੇਰੀਆਂ ਸਤਿਕਾਰਯੋਗ ਭੈਣਾਂ, ਮਾਵਾਂ, ਬਜ਼ੁਰਗ, ਮੇਰੇ ਦੋਸਤ, ਬੱਚੇ ਸਾਰੇ ਰਲ ਕੇ ਚੱਲੇ ਆ। ਭਗਵਾਨ ਇਹਨਾਂ ਨੂੰ ਹਮੇਸ਼ਾ ਉੱਥੋਂ ਆਪਣਾ ਆਸ਼ੀਰਵਾਦ ਦੇ ਕੇ ਭੇਜੇ ਤਾਂ ਕਿ ਆ ਕੇ ਇਹਨਾਂ ਦੇ ਘਰਾਂ 'ਚ ਖੁਸ਼ਹਾਲੀ ਔਰ ਇਹਨਾਂ ਦੇ ਪਰਿਵਾਰਾਂ 'ਚ ਖੁਸ਼ਹਾਲੀ। ਭਗਵਾਨ ਹਮੇਸ਼ਾ ਇਹਨਾਂ ਦੇ ਨਾਲ ਅੰਗ ਸੰਗ ਰਹਿ ਕੇ ਇਹਨਾਂ ਤੇ ਕਿਰਪਾ ਕਰਕੇ ਭੇਜੇ ਤਾਂ ਕਿ ਮੇਰੇ ਹਲਕਾ ਸੈਂਟਰ ਦਾ ਵਿਕਾਸ ਹੋਵੇ ਤੇ ਹਮੇਸ਼ਾ ਸਾਡੇ ਤੇ ਮਾਲਕ ਆਪਣੀ ਕਿਰਪਾ ਬਣਾ ਕੇ ਰੱਖੇ। ਅਸੀਂ ਇਹੀ ਉਪਰਾਲੇ ਕਰਦੇ ਰਹੀਏ, ਲੋਕਾਂ ਨੂੰ ਖੁੱਲ੍ਹੇ ਦਰਸ਼ਨ ਖਾਟੂ ਸ਼ਾਮ ਦੇ ਹੁੰਦੇ ਰਹਿਣ। ਇਹ ਤੋਂ ਬਾਅਦ ਦਰਬਾਰ ਸਾਹਿਬ ਵੀ ਜਾਣੀ ਹੈ ਬੱਸਾਂ ਸਾਰੀ ਜਗ੍ਹਾ ਤੇ ਪਰਮਾਤਮਾ ਦੇ ਘਰ 'ਚ, ਕਿਉਂਕਿ ਪੰਜਾਬ ਦੀ ਧਰਤੀ ਜਿਹੜੀ ਆ ਗੁਰੂਆਂ ਪੀਰਾਂ ਦੀ ਧਰਤੀ ਹੈ। ਇਹ ਅੱਗਿਓਂ ਸਾਡੇ ਛੋਟੇ ਸਾਹਿਬਜ਼ਾਦਿਆਂ ਦੇ ਵੀ ਦਿਹਾੜੇ ਚੱਲ ਰਹੇ ਆ। ਇਹ ਹਮੇਸ਼ਾ ਮਾਲਕ ਦੀ ਧਰਤੀ ਦੇ ਉੱਤੇ ਮਾਲਕ ਦੀ ਉਹ ਕਿਰਪਾ ਰਹੀ ਆ। ਮਾਲਕ ਇਸੇ ਤਰ੍ਹਾਂ ਕਿਰਪਾ ਬਣਾ ਕੇ ਰੱਖੇ, ਅਸੀਂ ਸਾਰਾ ਭਾਈਚਾਰਾ ਆਪਸ ਦੇ ਵਿੱਚ ਇਹ ਜਿਹੜਾ ਦਿਹਾੜੇ ਆ ਮਨਾਉਂਦੇ ਰਹੀਏ।
ਅੱਜ ਅੱਜ ਕਿੰਨੇ ਸ਼ਰਧਾਲੂ ਜਾ ਰਹੇ?
ਅੱਜ ਚੁਤਾਲੀ ਬੰਦੇ ਜਾ ਰਹੇ ਆ, ਨਾਲ ਸਤਿਕਾਰਯੋਗ ਭੈਣਾਂ ਜਾ ਰਹੀਆਂ ਨੇ ਔਰ ਪੰਜ ਦਸ ਕੁ ਬੰਦੇ ਚੱਲੇ ਆ, ਬਾਕੀ ਮੇਰੀਆਂ ਭੈਣਾਂ ਮਾਵਾਂ ਚੱਲੀਆਂ ਨੇ।
ਜੀ।
ਔਰ ਪਰਮਾਤਮਾ ਇਹਨਾਂ ਤੇ ਹਮੇਸ਼ਾ ਆਪਣੀ ਕਿਰਪਾ ਬਣਾ ਕੇ ਰੱਖੇ ਔਰ ਇਹਨਾਂ ਨੂੰ ਖੁੱਲ੍ਹੇ ਦਰਸ਼ਨ ਦੇਵੇ। ਜੈ ਸ਼੍ਰੀ ਸ਼ਾਮ।
ਕਿੰਨੇ ਦਿਨ ਦਾ ਜਿਹੜਾ ਇਹ ਰਹੇਗਾ ਸਰ ਟੂਰ?
ਇਹ ਦੋ ਦਿਨ ਦਾ, ਪਰਸੋਂ ਨੂੰ ਆ ਜੂਗੇ, ਇਹ ਪਰਸੋਂ ਰਾਤ ਤੱਕ ਆ ਜੂਗੇ।
ਜੀ।
ਉੱਥੇ ਖੁੱਲ੍ਹੇ ਸਰਕਾਰ ਵੱਲੋਂ ਖੁੱਲ੍ਹਾ ਸੱਦਾ ਵਾ, ਭਗਵਾਨ ਵੱਲੋਂ ਔਰ ਸਰਕਾਰ ਵੱਲੋਂ ਵੀ ਖੁੱਲ੍ਹੇ ਦਰਸ਼ਨ ਕਰਾਉਣ ਦਾ ਜਿਹੜਾ ਬਚਨ ਬਣਦਾ।
ਜੀ ਮੈਮ, ਕੀ ਨਾਮ ਹੈ ਜੀ?
ਗੀਤਾ ਕਪੂਰ।
ਗੀਤਾ ਜੀ, ਕਿਸ ਤਰ੍ਹਾਂ ਦੇਖਦੇ ਹੋ ਭਗਵੰਤ ਮਾਨ ਜੀ ਵੱਲੋਂ ਜਿਹੜੀ ਤੀਰਥ ਯਾਤਰਾ ਕਰਵਾਈ ਜਾ ਰਹੀ ਹੈ?
ਅਸੀਂ ਬਹੁਤ ਧੰਨਵਾਦੀ ਹਾਂ ਭਗਵੰਤ ਮਾਨ ਜੀ ਦੇ ਔਰ ਆਪਣੇ MLA ਪੱਪੀ ਪਰਾਸ਼ਰ ਜੀ ਦੇ, ਜਿਹੜੇ ਕਿ ਇਹਨਾਂ ਨੇ ਉਪਰਾਲਾ ਕੀਤਾ ਹੈ ਖਾਟੂ ਸ਼ਾਮ ਜੀ ਦੇ ਲਿਆਉਣ ਦਾ। ਜਿਹੜੇ ਨਹੀਂ ਜਾ ਸਕਦੇ, ਉਹ ਵੀ ਜਾ ਰਹੇ ਹੈ। ਸਾਰੇ ਸੰਗਤ ਇਕੱਠੇ ਹੋ ਕੇ ਜਾ ਰਹੀ ਹੈ। ਅਸੀਂ ਇਹਨਾਂ ਦਾ ਧੰਨਵਾਦ ਜਾਰੀ ਕਰਦੇ।
ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਕਿ ਅੱਜ ਖਾਟੂ ਸ਼ਾਮ ਜਾ ਰਹੇ ਆ, ਅੱਗੇ ਵੀ ਜਿਹੜੀ ਆ ਪਾ- ਹਰੇਕ ਜਗ੍ਹਾ ਜਿਹੜੀ ਆ ਲੈ ਕੇ ਜਾਣਗੇ, ਉਹਦੇ 'ਚ ਵੀ ਜਾਓਗੇ ਜਾਂ ਪਹਿਲੀ ਵਾਰੀ?
ਜੇ ਸ਼ਾਮ ਬਾਬਾ ਜੀ ਦਾ ਹੁਕਮ ਹੋਇਆ ਤਾਂ ਬੁਲਾਉਂਦੇ ਰਹਿਣਗੇ ਤੇ ਅਸੀਂ ਜਾਂਦੇ ਰਵਾਂਗੇ। ਸਾਰੇ ਅਸੀਂ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ, ਉਹਨਾਂ ਦੀ ਰਹਿਮਤ ਦੇ ਭਿਖਾਰੀ ਹਾਂ। ਬੁਲਾਉਂਦੇ ਰਹਿਣ ਤਾਂ ਅਸੀਂ ਜਾਂਦੇ ਰਵਾਂਗੇ।
ਤੇ ਕੋਈ ਪੈਸੇ ਵੀ ਲਿੱਤੇ ਜਾ ਰਹੇ ਜਾਂ ਰਹਿਣਾ ਸਹਿਣਾ ਸਾਰਾ ਕੁਝ?
ਜ਼ਰੂਰ। ਨਹੀਂ ਜੀ, ਇਹ ਇਹਨਾਂ ਵੱਲੋਂ ਉਪਰਾਲਾ ਦਿੱਤਾ ਜਾ ਰਿਹਾ, ਸਾਰਿਆਂ ਨੂੰ ਨਿਸ਼ੁਲਕ ਜਾ ਰਹੇ ਨੇ।
ਜੀ।
ਸਾਰੀ ਸੰਗਤ ਜਿਹੜੇ ਨਹੀਂ ਵੀ ਜਾ ਸਕਦੇ, ਉਹਨਾਂ ਲਈ ਵੀ ਬਹੁਤ ਹੈਲਪ ਹੋ ਰਹੀ ਹੈ, ਜਾ ਸਕਦੇ ਨੇ।
ਤੇ ਹੁਣ
ਔਰ
ਕਿੱਟ ਵੀ ਦਿੱਤੀ ਗਈ ਹੈ, ਕਿੱਟ।
ਨਾਲ ਤੁਹਾਨੂੰ ਕੀ ਦਿੱਤਾ ਗਿਆ?
ਹਾਂਜੀ।
ਨਾਲ ਕੀ ਕੀ ਤੁਹਾਨੂੰ ਦ- ਉੱਥੇ ਲੈ ਕੇ ਦਿੱਤੇ ਆ?
ਨਾਲ ਇਹਨਾਂ ਨੇ ਇੱਕ ਕਿੱਟ ਦਿੱਤੀ ਹੈ, ਜਿਹਦੇ ਵਿੱਚ ਬਲੈਂਕਟ ਵਗੈਰਾ ਔਰ ਯੂਜ਼ ਦਾ ਸਮਾਨ ਕੁਝ ਦਿੱਤਾ ਗਿਆ ਹੈ।
ਜੀ, ਤੇ ਉੱਥੇ ਕਿੰਨੇ ਦਿਨ ਦਾ ਟੂਰ ਰਹੇਗਾ ਤੇ?
ਇਹ ਦੋ ਦਿਨ, ਤਿੰਨ ਦਿਨ ਦਾ, ਪਰਸੋਂ ਅਸੀਂ ਵਾਪਸ ਆ ਜਾਵਾਂਗੇ।
ਠੀਕ ਹੈ ਜੀ। ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਮਿੱਠੂ ਬਾਂਸਲ ਆ, ਵਾਰਡ ਨੰਬਰ ਅੱਸੀ ਹੈ ਸਾਡਾ। ਤੇ ਸਾਨੂੰ ਅੱਜ ਪੰਜਾਬ ਸਰਕਾਰ ਵੱਲੋਂ, ਭਗਵੰਤ ਮਾਨ ਜੀ ਸਰਕਾਰ ਤੇ ਸਾਡੇ ਖਾਸ ਕਰ ਸਾਡੇ MLA ਅਸ਼ੋਕ ਪਰਾਸ਼ਰ ਪੱਪੀ ਜੀ ਵੱਲੋਂ ਹੁਕਮ ਹੋਇਆ ਸੀ। ਉਹਨਾਂ ਚਾਰ ਪੰਜ ਆਪਸ਼ਨ ਦਿੱਤੇ ਸੀ ਵੀ ਕਿਹੜੀ ਵੀ ਜਗ੍ਹਾ ਧਾਰਮਿਕ ਯਾਤਰਾ ਤੁਸੀਂ ਲਿਜਾਣਾ ਚਾਹੁੰਦੇ ਹੋ, ਲਿਜਾ ਸਕਦੇ ਹੋ। ਅਸੀਂ ਮਹੱਲੇ ਦੀ ਸੰਗਤ ਨਾਲ ਡਿਸਕਸ ਕੀਤਾ ਤੇ ਇਹਨਾਂ ਨੇ ਖਾਟੂ ਸ਼ਾਮ ਸਿਲੈਕਟ ਕੀਤਾ ਮੇਰੇ ਮੇਰੇ ਮਹੱਲਾ ਨਿਵਾਸੀਆਂ ਨੇ। ਖਾਸ ਕਰ ਅਸੀਂ ਇਹਦੇ ਵਿੱਚ ਮੋਸਟਲੀ ਉਹੀ ਬੰਦੇ ਲਿਜਾਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਸ਼ਾਇਦ ਉਹ ਨਹੀਂ ਜਾਣ ਜੋਗੇ। ਔਰ ਕਈ ਬੰਦੇ ਪਹਿਲਾਂ ਸ਼ੁਰੂ 'ਚ ਘੱਟ ਸੀਗੇ, ਅੱਜ ਜਦੋਂ ਦੀ ਕੱਲ੍ਹ ਦੀ ਬੱਸ ਹੋਈ ਆ, ਮੈਨੂੰ ਲੱਗਦਾ ਸਾਡਾ ਤਿੰਨ ਚਾਰ ਬੱਸਾਂ ਲਿਜਾਏ ਬਗੈਰ ਨਹੀਂ ਸਰਨਾ। ਔਰ ਅਸੀਂ ਕੋਸ਼ਿਸ਼ ਕਰਾਂਗੇ ਵੀ ਤਿੰਨੇ ਚਾਰੇ ਲੈ ਕੇ ਜਾਵਾਂਗੇ, ਕਿਉਂਕਿ ਪਹਿਲੀ ਵਾਰ ਤੁਹਾਨੂੰ ਵੀ ਸਮਝ ਆ ਵੀ ਬੱਸ ਲੋਕੀ ਸੋਚਦੇ ਪਤਾ ਨਹੀਂ ਜਾਣੀ ਕਿ ਨਹੀਂ ਜਾਣੀ ਆ। ਹੁਣ ਜਾਂਦੀ ਦੇਖ ਕੇ ਰਸ਼ ਜ਼ਿਆਦਾ ਵਧਿਆ ਵਾ। ਹੁਣ ਇਸ ਕਰਕੇ ਅਸੀਂ ਉਹਨਾਂ ਨੂੰ ਪੈਂਡਿੰਗ ਰੱਖਿਆ, ਅਗਲੀਆਂ ਦੋ ਤਿੰਨ ਬੱਸਾਂ 'ਚ ਸਾਰਿਆਂ ਨੂੰ ਲੈ ਕੇ ਜਾਵਾਂਗੇ। ਮੈਂ ਇੱਕ ਵਾਰ ਫੇਰ ਤੋਂ ਖਾਸ ਕਰ ਸਾਡੇ MLA ਅਸ਼ੋਕ ਪਰਾਸ਼ਰ ਪੱਪੀ ਦਾ ਧੰਨਵਾਦ ਕਰਦਾ। ਇਹ ਯਾਤਰਾ ਸਾਡੀ ਫ੍ਰੀ ਆਫ ਕਾਸਟ ਆ, ਜਦੇ ਰਸਤੇ ਵਿੱਚ ਵੀ ਖਾਣਾ ਪੀਣਾ ਸਰਕਾਰ ਵੱਲੋਂ ਆ, ਰਹਿਣ ਦਾ ਇੰਤਜ਼ਾਮ ਸਰਕਾਰ ਵੱਲੋਂ ਆ, ਔਰ ਇੱਕ ਇੱਕ ਕਿੱਟ ਦਿੱਤੀ ਆ ਸਾਰਿਆਂ ਨੂੰ, ਉਹਦੇ ਵਿੱਚ ਅ, ਕੰਬਲ, ਚਾਦਰ, ਛਾਤਾ ਵਗੈਰਾ ਸਮਾਨ ਹੈਗਾ। ਅਸੀਂ ਫੇਰ ਇੱਕ ਵਾਰ MLA ਸਾਹਿਬ ਦਾ ਧੰਨਵਾਦ ਕਰਦੇ ਹਾਂ।
ਕਿੰਨੇ ਯਾਤਰੀ ਜਿਹੜੇ ਆ ਲੈ ਕੇ ਜਾ ਰਹੇ?
ਸਾਡੇ ਇੱਥੋਂ ਇਹ ਟੋਟਲ ਬੱਸ ਦੇ ਵਿੱਚ ਪੰਤਾਲੀ ਨੇ, ਤਿੰਨ ਸਰਕਾਰੀ ਬੰਦੇ ਨੇ, ਬਿਆਲੀ ਸਵਾਰੀਆਂ ਸਾਡੀਆਂ ਮੇਰੇ ਮਹੱਲੇ ਦੀਆਂ।
ਜੀ, ਤੇ ਉਹਨਾਂ ਨੂੰ ਰਹਿਣਾ ਸਹਿਣਾ ਸਾਰਾ ਮੁਫਤ ਹੋਏਗਾ?
ਸਭ ਉੱਥੋਂ ਆ ਜੀ, ਹੋਟਲ ਆਲਰੇਡੀ ਬੁੱਕ ਆ, ਕਿਉਂਕਿ ਸਾਡੇ ਨਾਲ ਦੇ ਵਾਰਡ ਚੋਂ ਪਹਿਲਾਂ ਬੱਸ ਗਈ ਆ।
ਜੀ।
ਇਹ ਸਾਲਾਸਰ ਬਾਲਾ ਜੀ ਸ਼ਾਮੀ ਅੱਜ ਪਹੁੰਚ ਜਾਣਾ ਇਹਨਾਂ ਨੇ, ਰਾਤ ਉੱਥੇ ਰਹਿਣਗੇ, ਦਰਸ਼ਨ ਕਰਨਗੇ, ਸਵੇਰੇ ਨਾਸ਼ਤਾ ਕਰਾ ਕੇ ਉੱਥੋਂ ਅੱਗੇ ਲੈ ਜਾਣਗੇ ਖਾਟੂ ਸ਼ਾਮ ਤੋਂ, ਫਿਰ ਕੱਲ੍ਹ ਸ਼ਾਮ ਤੱਕ ਜਾਂ ਰਾਤ ਤੱਕ ਵਾਪਸੀ।
ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ?
ਸਾਰੇ ਉਪਰਾਲੇ ਦੇਖੋ, ਸਰਕਾਰਾਂ ਅੱਗੇ ਵੀ ਕਈ ਕਹਿੰਦੀਆਂ ਨੇ ਪੈਸੇ ਉਹ ਇੱਧਰ ਉੱਧਰ ਪੈਂਦੀਆਂ ਖਰਚ ਕਰਤੇ, ਪਰ ਇਹ ਕਿਤੇ ਨਾ ਕਿਤੇ ਇਸ ਗੱਲ ਨੂੰ ਆਪਾਂ ਵੀ ਸਮਝਦੇ ਵੀ ਲੋਕਾਂ ਨੂੰ ਲੱਗਦਾ ਤਾਂ ਵੀ ਸਾਡੇ ਦੇ ਹੀ ਖਰਚ ਹੋ ਰਹੇ ਆ।
ਜੀ।
ਅੱਗੇ ਹੁੰਦੇ ਕਈ ਚੀਜ਼ਾਂ ਉਹ ਕਹਿ ਦਿੰਦੇ ਨੇ ਖਰਚ ਹੋਇਆ, ਕਿਸੇ ਨੇ ਦੇਖਿਆ ਨਹੀਂ ਹੁੰਦਾ। ਇਹ ਪੈਸਾ ਖਰਚ ਹੁੰਦਾ, ਲੋਕਾਂ ਨੂੰ ਦਿਖਦਾ ਪਿਆ ਵਾ, ਔਰ ਇਹ 'ਚ ਕੋਈ ਹਰਜ ਨਹੀਂਗਾ ਜੇ ਲੋਕਾਂ ਦਾ ਪੈਸਾ ਲੋਕਾਂ ਕੋਲ ਪਹੁੰਚ ਵੀ ਰਿਹਾ, ਉਹਦੇ 'ਚ ਕੋਈ ਹਰਜ ਨਹੀਂ। ਲੋਕਾਂ ਨੂੰ ਖੁਸ਼, ਲੋਕ ਬਹੁਤ ਖੁਸ਼ ਨੇ, ਤੁਸੀਂ ਦੇਖ ਲਓ ਸ਼ਾਇਦ ਪੂਰੀ ਸੰਗਤ ਖੁਸ਼ ਆ ਬੜੀ।
ਠੀਕ ਹੈ।